ਮੈਂ ਨਸ਼ਾ ਹਾਂ, ਜਿਹੜਾ ਇੱਕ ਵਾਰ ਮੇਰੀ ਲਪੇਟ ਵਿੱਚ ਆ ਜਾਵੇ, ਉਹ ਕਦੇ ਬਚ ਨਹੀਂ ਸਕਦਾ।
ਮੈਂ ਸ਼ਰਾਬ ਹਾਂ, ਮੈਂ ਸ਼ਰਾਬ ਹਾਂ, ਬਹੁਤ ਹੀ ਖਰਾਬ ਹਾਂ। ਮੈਂ ਤਮਾਕੂ ਹਾਂ, ਮੈਂ ਤਮਾਕੂ ਹਾਂ, ਸਾਰਿਆਂ ਦੇ ਘਰਾਂ ਦਾ ਡਾਕੂ ਹਾਂ।
ਮੈਂ ਛੋਟਾ ਜਿਹਾ ਪਿਆਰਾ ਜਿਹਾ ਗੁਟਕਾ ਹਾਂ, ਬੋਲੋ ਜ਼ੁਬਾਨ ਕੇਸਰੀ।
ਮਾਂ, ਮਾਂ, ਮੈਨੂੰ ਮਾਫ ਕਰ ਦੇ ਮਾਂ, ਤੇਰੇ ਕਹਿਣ ਦੇ ਬਾਵਜੂਦ ਮੈਂ ਨਸ਼ੇ ਕਰਕੇ ਆਇਆ।
ਪੁੱਤ, ਮੈਂ ਤੈਨੂੰ ਬੜਾ ਸਮਝਾਉਂਦੀ ਹੁੰਦੀ ਸਾਂ, ਨਸ਼ੇ ਨਾ ਕਰਿਆ ਕਰ, ਤੂੰ ਮੇਰੇ ਕਹਿਣ ਦੇ ਬਾਵਜੂਦ ਵੀ ਨਹੀਂ ਮੰਨਿਆ। ਹੁਣ ਮੈਨੂੰ ਦੱਸ ਮੈਂ ਕੀ ਕਰਾਂ?
ਲੋਕੋ, ਵੇਖੋ ਇਹਨਾਂ ਮੂਰਖ ਇਨਸਾਨਾਂ ਨੂੰ, ਨਸ਼ੇ ਵਿੱਚ ਡੁੱਬਣ ਦਾ ਕੀ ਨਤੀਜਾ ਹੁੰਦਾ ਏ।
ਨੀ ਮੰਨੋ, ਮੈਨੂੰ ਗੁਆਂਢੀਆਂ ਤੋਂ ਪਤਾ ਲੱਗਾ ਤੇਰੇ ਮੁੰਡੇ ਨੂੰ ਕੁਛ ਹੋ ਗਿਆ, ਕੀ ਹੋਇਆ ਆ?
ਕੀ ਦੱਸਾਂ ਭੈਣੇ ਤੈਨੂੰ, ਇਹ ਸ਼ੁਰੂ ਤੋਂ ਹੀ ਨਸ਼ੇ ਦਾ ਆਦੀ ਸੀ। ਇਹਨੂੰ ਬੜਾ ਸਮਝਾਉਂਦੀ ਹੁੰਦੀ ਸਾਂ, ਨਸ਼ੇ ਨਾ ਕਰਿਆ ਕਰ, ਇਹ ਮੇਰੇ ਕਹਿਣ ਦੇ ਬਾਵਜੂਦ ਵੀ ਨਹੀਂ ਮੰਨਿਆ। ਹੁਣ ਇਹਨੂੰ ਕੈਂਸਰ ਦੀ ਬਿਮਾਰੀ ਹੋ ਗਈ ਤੇ ਕੁਝ ਹੀ ਦਿਨਾਂ ਦਾ ਮਹਿਮਾਨ ਆ।
ਨੀ ਮੰਨੋ, ਇਹਦੇ ਵਿੱਚ ਗਲਤੀ ਕੱਲੀ ਤੇਰੇ ਮੁੰਡੇ ਦੀ ਨਹੀਂ, ਗਲਤੀ ਤੇਰੀ ਵੀ ਆ।
ਮੈਨੂੰ ਪੈਸੇ ਦੇ।
ਹੈ ਨਹੀਂ ਮੇਰੇ ਕੋਲ ਪੈਸੇ, ਮੈਂ ਰੋਜ਼ ਰੋਜ਼ ਤੈਨੂੰ ਕਿੱਥੋਂ ਪੈਸੇ ਦਿਆ ਕਰਾਂ?
ਮੈਂ ਕਿਹਾ ਨਾ ਮੈਨੂੰ ਪੈਸੇ ਚਾਹੀਦੇ, ਜਿੱਥੋਂ ਮਰਜ਼ੀ ਪੈਸੇ ਲੈ ਕੇ ਦੇ, ਜਿੱਥੋਂ ਮਰਜ਼ੀ ਪੈਸੇ ਲੈ ਕੇ ਦੇ, ਬਸ ਮੈਨੂੰ ਪੈਸੇ ਚਾਹੀਦੇ ਆ।
ਵੇ ਜੀਤਿਆ, ਤੂੰ ਆਪਣੀ ਘਰ ਵਾਲੀ ਨੂੰ ਕੁੱਟਦੇ ਸ਼ਰਮ ਨਹੀਂ ਆਉਂਦੀ?
ਸਰਪੰਚ ਸਾਹਿਬ, ਇਹ ਰੋਜ਼ ਪੀ ਕੇ ਆਉਂਦਾ ਹੈ ਤੇ ਰੋਜ਼ ਮੈਨੂੰ ਕੁੱਟਦਾ ਹੈ। ਹੁਣ ਦੱਸੋ ਮੈਂ ਕੀ ਕਰਾਂ?
ਇਸ ਮਾਂ ਵੱਲ ਵੇਖ, ਜਿਹਦਾ ਪੁੱਤ ਨਸ਼ੇ ਕਾਰਨ ਰੁਲ ਗਿਆ, ਮਾਂ ਵਿਚਾਰੀ ਕੀ ਕਰੇ?
ਸਰਪੰਚ ਸਾਹਿਬ, ਮੈਨੂੰ ਮਾਫ ਕਰ ਦਿਓ, ਮੈਂ ਕਦੇ ਵੀ ਨਹੀਂ ਪੀ ਕੇ ਆਵਾਂਗਾ ਤੇ ਕਦੇ ਨਹੀਂ ਕੁੱਟਾਂਗਾ।
ਮਾਫੀ ਮੇਰੇ ਕੋਲ ਨਹੀਂ, ਆਪਣੀ ਘਰ ਵਾਲੀ ਕੋਲ ਮੰਗ।
ਗੀਤਾ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਕਦੇ ਨਹੀਂ ਕੁੱਟਾਂਗਾ।
ਗੁਟਕਾ ਜੀਣ ਵੀ ਨਹੀਂ ਦਿੰਦਾ, ਮਰਨ ਵੀ ਨਹੀਂ ਦਿੰਦਾ।
ਵੇਖੋ ਲੋਕੋ, ਇਹ ਆ ਦੁਨੀਆ ਦੇ ਲੋਕ। ਇਹਨਾਂ ਨੂੰ ਆਪਣੇ ਪਰਿਵਾਰ ਦੀ ਫਿਕਰ ਨਹੀਂ, ਆਪਣੇ ਬੱਚਿਆਂ ਦੀ ਫਿਕਰ ਨਹੀਂ, ਆਪਣੀ ਮਾਂ ਦੀ ਫਿਕਰ ਨਹੀਂ। ਕਿਸੇ ਦੇ ਬੱਚੇ ਭੁੱਖੇ ਹੋਣ, ਕਿਸੇ ਦੀ ਮਾਂ ਬਿਮਾਰ ਹੋਣੀ, ਪਰ ਇਹਨਾਂ ਨੂੰ ਨਸ਼ਿਆਂ ਦੀ ਲਤ ਲੱਗੀ ਹੋਈ ਹੈ।
ਚਲੋ ਚਲੀਏ। ਪਤਾ ਨਹੀਂ ਕਿੰਨੇ ਘਰ ਪਤਾ ਨਹੀਂ ਕਿੰਨੇ ਘਰ ਨਸ਼ਿਆਂ ਕਾਰਨ ਬਰਬਾਦ ਹੋ ਗਏ ਨੇ। ਹੋ ਸਕੇ ਤਾਂ ਆਪਣੇ ਤੇ ਆਪਣੇ ਪਰਿਵਾਰ ਨੂੰ ਬਚਾ ਲਓ।
ਤੁਸੀਂ ਦੇਖ ਸਕਦੇ ਹੋ, ਨਸ਼ਿਆਂ ਕਰਕੇ ਕਈ ਮਾਵਾਂ ਦੇ ਪੁੱਤ ਆਪਣੀਆਂ ਮਾਵਾਂ ਤੋਂ ਵਿਛੜ ਚੁੱਕੇ ਨੇ ਤੇ ਨਸ਼ਿਆਂ ਕਰਕੇ ਕਈ ਸੜਕ ਦੁਰਘਟਨਾ ਹੁੰਦੀਆਂ ਹਨ ਜਿਨ੍ਹਾਂ ਕਾਰਨ ਲੋਕ ਆਪਣੀ ਜਾਨ ਗਵਾ ਦਿੰਦੇ ਨੇ।
ਨਸ਼ੇ ਨਾਲ ਤੋੜੋ ਯਾਰੀ, ਜੀਵਨ ਨਾਲ ਜੋੜੋ ਯਾਰੀ। ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।
ਨਸ਼ਿਆਂ ਕਾਰਨ ਤੀਹ ਪਰਸੈਂਟ ਲੋਕਾਂ ਦੀਆਂ ਮੌਤਾਂ ਹੋਈਆਂ ਹਨ। ਚਲੋ ਅੱਜ ਅਸੀਂ ਸਾਰੇ ਮਿਲ ਕੇ ਕਦਮ ਚੁੱਕਦੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ।
ਮਾਪੇ ਆਪਣੇ ਬੱਚਿਆਂ ਨੂੰ ਕਿਉਂ ਪੜ੍ਹਾਉਂਦੇ ਹਨ ਕਿ ਉਹ ਡਾਕਟਰ ਬਣਨ, ਇੰਜੀਨੀਅਰ ਬਣਨ, ਤੇ ਇੱਕ ਪਾਸੇ ਦੁਨੀਆ ਨਸ਼ੇ ਦੀ ਲਤ ਵਿੱਚ ਡੁੱਬੀ ਹੋਈ ਹੈ। ਇਸ ਕਰਕੇ ਸਾਨੂੰ ਸਰਕਾਰ ਦੇ ਕਦਮ ਨਾਲ ਕਦਮ ਮਿਲਾਉਣਾ ਚਾਹੀਦਾ ਹੈ।
ਨਸ਼ਿਆਂ ਦੇ ਸ਼ੌਂਕ ਅਵੱਲੇ, ਭੀਖ ਮੰਗਾਵੇ ਕੁਝ ਨਾ ਛੱਡੇ ਪੱਲੇ।
ਨਸ਼ਾ ਹੈ ਬੇਕਾਰ, ਲੈ ਲਵੇਗਾ ਤੁਹਾਡੀ ਜਾਨ।
ਅਮਲੀ ਕਿਸੇ ਨੂੰ ਕਹਿ ਨਹੀਂ ਦੇਣਾ,
ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਪੰਜਾਬੀਓ ਜਾਗੋ, ਨਸ਼ੇ ਤਿਆਗੋ।
ਤੰਬਾਕੂ ਨੂੰ ਜਿਸਨੇ ਮੂੰਹ ਲਗਾਇਆ, ਮੌਤ ਨੇ ਉਸਨੂੰ ਕੋਲ ਬੁਲਾਇਆ।
ਸਾਹ ਸਾਨੂੰ ਦਿੱਤੇ ਜ਼ਿੰਦਗੀ ਜਿਉਣ ਲਈ, ਸਾਹ ਸਾਨੂੰ ਦਿੱਤੇ ਜ਼ਿੰਦਗੀ ਜਿਉਣ ਲਈ, ਪਰ ਨਸ਼ਿਆਂ ਦੀ ਲਤ ਨੇ ਜ਼ਿੰਦਗੀ ਗਵਾ ਲਈ। ਕਿਸੇ ਤੇ ਬੀਤੀ ਹੋਣੀ, ਕਿਸੇ ਦਾ ਪੁੱਤ, ਕਿਸੇ ਦਾ ਭਰਾ, ਕਿਸੇ ਦਾ ਪਿਓ, ਉਹਨਾਂ ਨੇ ਇੱਕ ਸਵਾਹ ਦੇ ਤੌਰ ਤੇ ਆਪਣੀ ਜ਼ਿੰਦਗੀ ਗਵਾ ਲਈ।
ਅਸੀਂ ਫੇਰ ਆਵਾਂਗੇ।
ਬੰਦ ਕਰੋ, ਬੰਦ ਕਰੋ।
ਨਸ਼ੇ ਕਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸ਼ਰਾਬ ਪੀਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਤੰਬਾਕੂ ਖਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੁਟਕਾ ਖਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨਸ਼ੇ ਕਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸ਼ਰਾਬ ਪੀਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੁਟਕਾ ਖਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬੰਦ ਕਰੋ।